ਤਾਂ ਅੱਜ ਕੀ ਹੋਇਆ ਕਿ ਅੱਜ ਫਿਰ ਦੋਧੀ ਡਰਮ ਮੂੰਹ ਤੇ ਮਾਰਨ ਨੂੰ ਫਿਰਦੇ ਆ। ਕਿਉਂ? ਕਿਸੇ ਵੇਲੇ ਚ ਬਾਈ ਜੀ ਦੋਧੀ ਦੋਧੀ ਦਾ ਦੁਸ਼ਮਣ ਹੁੰਦਾ ਸੀ। ਅਸੀਂ ਪ੍ਰਧਾਨ ਹੁੰਦੇ ਸੀ, ਸਾਡੇ ਕੋਲੇ ਮੈਸੇਜ ਆਉਂਦਾ ਹੁੰਦਾ ਸੀ, ਸ਼ਿਕਾਇਤ ਆਉਂਦੀ ਹੁੰਦੀ ਸੀ ਕਿ ਬਾਈ ਫਲਾਣੇ ਦੋਧੀ ਨੇ ਮੇਰਾ ਦੁੱਧ ਚੁੱਕ ਲਿਆ, ਫਲਾਣੇ ਦੋਧੀ ਨੇ ਮੇਰਾ ਦੁੱਧ ਚੁੱਕ ਲਿਆ। ਤਾਂ ਅੱਜ ਉਹ ਦੁੱਧ ਚੁੱਕਣ ਦੀ ਲੋੜ ਨਹੀਂ। ਅੱਜ ਤਾਂ ਇਹ ਕਹਿੰਦਾ ਸ਼ੁਕਰ ਹੋਇਆ ਮੇਰੇ ਕੋਲੋਂ ਵੀਹ ਕਿਲੋ ਹੋਰ ਗਿਆ, ਚਲਾ ਚੰਗਾ ਹੋ ਗਿਆ, ਮੈਂ ਬਚ ਗਿਆ। ਇਹ ਨੌਬਤ ਹੈਗੀ ਕਿ ਨਹੀਂ ਬਾਈ ਜੀ? ਉਹ ਕੀ ਰੇਟ ਹੈ? ਚਾਰ ਹਜ਼ਾਰ ਇਕਤਾਲੀ ਸੌ ਰੇਟ ਹੈ। ਦੱਸੋ, ਪੰਜ ਪਿੰਡੋਂ ਜੇ ਜ਼ਿਮੀਂਦਾਰ ਜੱਟ ਤੇ ਕਿਸੇ ਦੁੱਧ ਕਹਿ ਦਈਏ ਤੀਹ ਰੁਪਏ, ਚਾਲੀ ਰੁਪਏ, ਤੀਹ ਰੁਪਏ, ਤੇ ਅੱਗੋਂ ਕਹਿੰਦੇ ਖੜ ਜਾ ਤੂੰ ਭੈਣ ਚੋ, ਸਾਡੀਆਂ ਮੱਝਾਂ ਨੂੰ ਤੁਸੀਂ ਪੱਠੇ ਪਾ ਕੇ ਗਏ ਹੋ, ਖੜ ਜਾਓ, ਤੁਹਾਨੂੰ ਦਿੰਦੇ ਆ ਤੀਹ ਰੁਪਏ ਕਿਲੋ ਦੁੱਧ। ਤਾਂ ਇਸ ਕਰਕੇ ਸਾਥੀਓ, ਅੱਜ ਬੜੀ ਲੋੜ ਆਪ ਨੂੰ ਏਕੇ ਦੀ।
ਪ੍ਰਧਾਨ ਪੰਜਾਬ ਦੀ ਕਮੇਟੀ ਦੀ ਅਸੀਂ ਚੋਣ ਕਰ ਰਹੇ ਹਾਂ। ਅਸੀਂ ਜਿੰਨਾ ਟਾਈਮ, ਮਤਲਬ ਸਾਨੂੰ ਥੋੜਾ ਟਾਈਮ ਹੋਇਆ ਜਥੇਬੰਦੀ ਨਾਲ, ਪੰਜ ਸਾਲ ਹੋਇਆ ਜੁੜਿਆ ਨੂੰ, ਚਾਰ ਪੰਜ ਸਾਲ ਪੰਜਾਬ ਦੀ ਜਥੇਬੰਦੀ ਦੇ ਨਾਲ। ਉਸ ਤੋਂ ਪਹਿਲਾਂ ਸਾਡੇ ਕੋਲੇ ਨਾ ਤਾਂ ਜਥੇਬੰਦੀ ਨੇ ਪਹੁੰਚ ਕੀਤੀ ਸੀ, ਨਾ ਸਾਨੂੰ ਪਤਾ ਸੀ ਵੀ ਪੰਜਾਬ ਦੀ ਜਥੇਬੰਦੀ ਦੁੱਧ ਦੀ ਡੇਅਰੀ ਯੂਨੀਅਨ ਹੈਗੀ ਆ। ਅਸੀਂ ਗਰਾਊਂਡ ਲੈਵਲ ਤੇ ਸਾਡੇ ਸਾਥੀਆਂ ਨੇ ਸਾਰਿਆਂ ਨੇ ਕੰਮ ਕਰਕੇ ਵਿਖਾਇਆ, ਤਾਂ ਉਸ ਤੋਂ ਬਾਅਦ ਪੰਜਾਬ ਦੀ ਜਥੇਬੰਦੀ ਅੱਖਾਂ ਖੁੱਲੀਆਂ ਵੀ ਫਰੀਦਕੋਟ ਦੀ ਜਥੇਬੰਦੀ ਦੇ ਵਿੱਚ ਵੀ ਸਾਨੂੰ ਲੈਣਾ ਚਾਹੀਦਾ, ਫਰੀਦਕੋਟ ਦੀ ਜਥੇਬੰਦੀ ਨੂੰ ਵਿੱਚ। ਅੱਜ ਸਾਡੀ ਹਰੇਕ ਮੌਕੇ ਤੇ ਬੜੀ ਸਰਗਰਮੀ ਦੇ ਨਾਲ ਕੰਮ ਕੀਤਾ, ਪਰ ਸਾਨੂੰ ਇੱਕ ਤਰਾਸਦੀ ਚਾਰ ਪੰਜ ਸਾਲ ਤੋਂ, ਜਿੰਨਾ ਟਾਈਮ ਸਾਨੂੰ ਜਥੇਬੰਦੀ ਨਾਲ ਜੁੜੇ ਨੂੰ ਹੋ ਗਿਆ, ਸਾਡੀ ਇੱਕ ਤਰਾਸਦੀ ਰਹੀ ਆ ਵੀ ਸਾਡੇ ਪੰਜਾਬ ਪ੍ਰਧਾਨ ਨੂੰ ਨੀਂਦ ਦੀਆਂ ਗੋਲੀਆਂ ਖਾਣ ਦੀ ਆਦਤ ਸੀ। ਉਹ ਸੁੱਤਾ ਹੀ ਰਹਿੰਦਾ ਸੀ ਨਾ ਉਹਨੇ ਹੋ ਸਕਦਾ, ਸੌਰੀ, ਮੈਂ ਪਹਿਲਾਂ ਹੀ ਮਾਫੀ ਮੰਗ ਲੈਣਾ ਵੀ ਮੇਰੇ ਜਿਹੜੇ ਸ਼ਬਦ ਆ ਕਿਸੇ ਨੂੰ ਚੁੱਭ ਨਾ ਜਾਣ, ਪਰ ਇਹ ਸੱਚਾਈ ਆ, ਅਸੀਂ ਆਪਦੇ ਪਿੰਡੇ ਤੇ ਹੰਢਾਈ ਆ। ਅਸੀਂ ਜ਼ਿਲ੍ਹੇ ਲੈਵਲ ਤੇ ਸਾਡੇ ਜੋ ਮਰਜ਼ੀ ਫੈਸਲੇ ਹੋਣ, ਪਰ ਅਸੀਂ ਪੰਜਾਬ ਲੈਵਲ ਤੇ ਜਥੇਬੰਦੀ ਨਾਲ ਰਲ ਕੇ ਮੋਢੇ ਦੇ ਨਾਲ ਮੋਢਾ ਲਾ ਕੇ ਤੁਰਨਾ ਚਾਹੁੰਦੇ ਸੀ। ਅੱਜ ਵੀ ਖੜੇ ਆ, ਪਰ ਉਹ ਜਥੇਬੰਦੀ ਦੇ ਨੁਮਾਇੰਦੇ ਤੇ ਆਗੂ ਜਿਨ੍ਹਾਂ ਨੇ ਕੱਲੀਆਂ ਪ੍ਰਧਾਨਗੀਆਂ ਲਈਆਂ, ਮੈਂ ਪੁਰਾਣੇ ਪ੍ਰਧਾਨਾਂ ਦੀ ਗੱਲ ਨਹੀਂ ਕਰਦਾ, ਮੈਂ ਇਸ ਤੋਂ ਪਹਿਲਾਂ ਮੌਜੂਦਾ ਪ੍ਰਧਾਨ ਦੀ ਗੱਲ ਕਰਦਾ। ਕੱਲੀਆਂ ਪ੍ਰਧਾਨਗੀਆਂ ਲੈ ਕੇ ਨਾ ਸਾਡੇ ਦੋਧੀਆਂ ਦੀ ਆਵਾਜ਼ ਉਠਾਈ, ਨਾ ਸਾਡੇ ਦੋਧੀਆਂ ਦੇ ਮੁੱਦਿਆਂ ਨੂੰ ਹੱਲ ਕਰਵਾਇਆ, ਨਾ ਕਿਸੇ ਸਰਕਾਰ ਤੱਕ ਸਾਡੀ ਗੱਲ ਪਹੁੰਚਾਈ, ਨਾ ਸਾਡੇ ਬੰਦਿਆਂ ਨੂੰ ਅਸੀਂ ਲਤਾੜੇ ਗਏ, ਅਸੀਂ ਕੁਚਲੇ ਗਏ। ਸਾਡੇ ਧੰਦੇ ਨੂੰ ਦਿਨੋਂ ਦਿਨ ਨਿਘਾਰ ਦੇ ਵਿੱਚ ਲਿਆਉਣ ਵਾਲੇ ਸਾਡੇ ਪੰਜਾਬ ਪ੍ਰਧਾਨ।
ਪੰਜ ਤਰੀਕ ਦੀ ਮੀਟਿੰਗ ਸਾਡੀ ਅੱਜ ਵੀ ਉਸੇ ਟਾਈਮ ਤੇ ਚੱਲੀ ਆਉਂਦੀ ਹੈ। ਜਿਹੜੇ ਸਾਥੀਆਂ ਨੇ ਇਤਿਹਾਸ ਦੇਖਣਾ ਹੋਵੇ ਨਾ, ਮੈਂ ਸੱਦਾ ਦੇਣਾ ਸਾਰਿਆਂ ਨੂੰ। ਅਸੀਂ ਫਰਵਰੀ ਮਾਰਚ ਦੇ ਵਿੱਚ ਸਾਲਾਨਾ ਪ੍ਰੋਗਰਾਮ ਕਰਾਉਣੇ ਹੁੰਦੇ ਆ, ਜਿਹਦੇ 'ਚ ਬਲੱਡ ਡੋਨੇਸ਼ਨ ਕੈਂਪ ਵੀ ਲਾਉਣੇ ਆ, ਖਾੜਾ ਵੀ ਲਾਉਣੇ ਹੁੰਦੇ ਆ, ਤੇ ਸਾਰਾ ਇਤਿਹਾਸ ਡੇਅਰੀ ਬੋਰਡ ਦੇ ਵਿੱਚ ਵੀ ਜਦੋਂ ਜਿਹੜਾ ਆਪਣਾ ਆਪਾਂ ਧਰਨੇ ਲਾਏ ਜਾਂ ਜ਼ਿਲ੍ਹੇ ਦੇ ਲੜੀਵਾਰ ਭੁੱਖ ਹੜਤਾਲਾਂ ਰੱਖੀਆਂ, ਉਹਨਾਂ ਦਾ ਵੀ ਸਾਰਾ ਨਾ ਅਜਾਇਬ ਘਰ ਬਣਾਇਆ ਹੋਇਆ ਸਾਡਾ ਦੋਧੀ ਯੂਨੀਅਨ ਦਾ ਦਫ਼ਤਰ ਰਾਮਪੁਰੇ ਸੂਏ ਦੇ ਉੱਤੇ, ਅੱਡੇ ਦੇ ਉੱਤੇ ਆ। ਜਦੋਂ ਵੀ ਕਿਸੇ ਦਾ ਮੌਕਾ ਮਿਲੇ ਜਾਂ ਊਂ ਵੀ ਜਾਵੋ ਤਾਂ ਜ਼ਰੂਰ ਦੇਖਿਓ ਆ ਕੇ। ਆਹ ਸਾਥੀ ਗੁਰਦੇਵ ਵਰਗੇ ਬੈਠੇ ਆ, ਪੁਰਾਣੇ ਸਾਥੀ ਜਿਹੜੇ ਉਹਨੇ ਮਤਲਬ ਕਿ ਉਦੋਂ ਭੁੱਖ ਹੜਤਾਲ ਦੇ ਵਿੱਚ ਮੜਕਾ ਚੌਂਕ ਦੇ ਉੱਤੇ ਬੈਠੇ।
ਸਾਥੀ।
ਸਭ ਤੋਂ ਪਹਿਲਾਂ ਆਏ ਹੋਏ ਸਾਰੇ ਸਾਥੀਆਂ ਨੂੰ ਫਤਿਹ ਬੁਲਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਭ ਤੋਂ ਪਹਿਲੇ ਤਾਂ ਮੈਨੂੰ ਅੱਜ ਸਭ ਤੋਂ ਵੱਡੀ ਖੁਸ਼ੀ ਕੀ ਹੋਈ ਹੈ ਕਿ ਦੋਧੀ ਡੇਅਰੀ ਯੂਨੀਅਨ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਹੈ ਕਿ ਤਿੰਨੋਂ ਸੂਬੇ ਦੇ ਪ੍ਰਧਾਨ ਅੱਜ ਇੱਕ ਮੰਚ ਤੇ ਖੜੇ ਹੋਏ ਆ। ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਮੈਂ ਇਹ ਕਹਿੰਦਾ ਕਿ ਜਦੋਂ ਵੀ ਇਸ ਤਰ੍ਹਾਂ ਦਾ ਪ੍ਰੋਗਰਾਮ ਹੋਵੇ ਤਾਂ ਸਾਰੇ ਪੁਰਾਣੇ ਜਿਹੜੇ ਸਾਥੀ ਜਿਨ੍ਹਾਂ ਨੇ ਸੰਘਰਸ਼ ਲੜਿਆ, ਮੈਂ ਛੋਟੀ ਜਿਹੀ ਗੱਲ ਕਰਾਂਗਾ, ਸਮਾਂ ਤਾਂ ਬਹੁਤ ਹੈ ਪਰ ਇਜਾਜ਼ਤ ਨਹੀਂ ਦੇ ਰਿਹਾ ਕਿ ਸਾਥੀਓ, ਜਦੋਂ ਵੀ ਕਿਸੇ ਨੇ ਪ੍ਰਧਾਨਗੀ ਕਰਨੀ ਹੋਏ ਤਾਂ ਇੱਕ ਅੰਦਰੋਂ ਜਨੂਨ ਤੇ ਇੱਕ ਸ਼ੌਂਕ ਹੋਣਾ ਜ਼ਰੂਰੀ ਹੈ। ਜਿਸ ਬੰਦੇ ਕੋਲ ਸਮਾਂ ਨਹੀਂ ਜਾਂ ਜਨੂਨ ਹੀ ਨਹੀਂ, ਉਹਨੂੰ ਚਾਅ ਹੀ ਨਹੀਂ, ਤਾਂ ਉਹ ਪ੍ਰਧਾਨਗੀ ਜਾਂ ਕੋਈ ਵੀ ਕੰਮ ਹੋਵੇ ਚਾਹੇ ਉਹ ਕਾਮਯਾਬ ਨਹੀਂ ਹੁੰਦਾ। ਦਾਸ ਆਪਣੇ ਤੋਂ ਛੋਟੀ ਜਿਹੀ ਗੱਲ ਕਰਦਾ ਹੈ ਕਿ ਮੇਰੇ ਪੰਜ ਚਾਰ ਚਾਰ ਸਾਲ ਦੇ ਬੱਚੇ ਸੀਗੇ, ਤਾਂ ਮੈਂ ਗੁਰਦੇਵ ਫੌਜੀ ਇਹਨਾਂ ਦੇ ਨਾਲ, ਵਿਜੇ ਮੋੜ ਮੰਡੀ ਵਾਲੇ ਨਾਲ, ਇਹਨਾਂ ਦੇ ਨਾਲ ਜੀਪਾਂ ਦੇ ਵਿੱਚ ਚੰਡੀਗੜ੍ਹ, ਪਟਿਆਲਾ, ਲੁਧਿਆਣਾ ਸਾਰੇ ਕਿਤੇ ਘੁੰਮਣ ਲੱਗ ਗਿਆ। ਚਲੋ ਰਲ ਕੇ ਅਸੀਂ ਆਦਾ ਪੈਸਾ ਪਾਈ ਵੀ ਪਾਉਂਦੇ ਸੀ। ਤਾਂ ਮੇਰੇ ਦਿਲ 'ਚ ਇੱਕ ਸ਼ੌਂਕ ਜਾਗਿਆ ਕਿ ਯਾਰ ਇੱਕ ਵਾਰ ਪੰਜਾਬ ਦੀ ਪ੍ਰਧਾਨਗੀ ਜ਼ਰੂਰ ਕਰਨੀ ਹੈ। ਸ਼ੌਂਕ ਸੀ, ਪਰ ਮਗਰੋਂ ਕੰਮ ਤੋਂ ਇਜਾਜ਼ਤ ਨਹੀਂ ਸੀ, ਸਮਾਂ ਨਹੀਂ ਸੀਗਾ ਕਿ ਘਰੋਂ ਇਜਾਜ਼ਤ ਮਿਲੇ ਕਿ ਤੂੰ ਪੰਜ ਪੰਜ ਦਿਨ ਚਾਰ ਚਾਰ ਦਿਨ ਬਾਹਰ ਧੱਕੇ ਖਾਂਦਾ ਫਿਰ ਮਗਰੋਂ ਕੰਮ ਦੀ ਕੋਈ ਪਰਵਾਹ ਨਹੀਂ। ਤਾਂ ਮੈਂ ਦਿਲ 'ਚ ਸ਼ੌਂਕ ਪਾਲ ਲਿਆ ਸੀ। ਤਾਂ ਸਾਥੀਓ, ਜਦੋਂ ਅਸੀਂ ਮੀਟਿੰਗ ਰੱਖਦੇ ਤਾਂ ਫਿਰ ਇਹ ਸੋਚ ਕੇ ਰੱਖਦੇ ਸੀ ਕਿ ਅੱਜ ਇਹ ਨਹੀਂ ਕਿ ਬਠਿੰਡਾ ਜ਼ਿਲ੍ਹਾ ਕੱਢ ਕੇ ਵਾਪਸ ਰਾਤ ਨੂੰ ਘਰੇ ਤੀਵੀਂ ਕੋਲ ਜਾ ਕੇ ਪੈ ਜਾਣਾ ਜਾਂ ਘਰੇ ਬਹਿ ਜਾਣਾ। ਨਹੀਂ, ਅੱਜ ਪਟਿਆਲੇ ਆ, ਸਵੇਰੇ ਚੰਡੀਗੜ੍ਹ ਆ, ਪਰਸੋਂ ਲੁਧਿਆਣੇ ਆ, ਫਿਰ ਅੰਮ੍ਰਿਤਸਰ ਆ, ਫਿਰ ਕਿਤੇ ਹੋਰ ਆ। ਅੱਠ ਅੱਠ ਦਿਨ ਅਸੀਂ ਪੂਰੇ ਜੀਪ ਘੁਮਾਈ ਰੱਖਣੀ। ਤਾਂ ਕੀ ਹੋਇਆ, ਮੇਰੇ ਛੋਟੇ ਛੋਟੇ ਬੱਚੇ ਪੰਜ ਪੰਜ ਸੱਤ ਸੱਤ ਸਾਲ ਦੇ ਦੋ ਲੜਕੇ, ਮੈਂ ਉਹਨਾਂ ਨੂੰ ਵਾਰੀ ਸਿਰ ਡੈਰੀ ਤੇ ਬਿਠਾ ਦਿੰਦਾ ਸੀ। ਹੁਣ ਪੰਜ ਪੰਜ ਦਿਨ ਸੱਤ ਸੱਤ ਦਿਨ ਜਦੋਂ ਮੁੜਨਾ ਨਾ, ਤਾਂ ਫਿਰ ਆਉਣਾ, ਇੱਕ ਦਿਨ ਰਹਿਣਾ, ਫਿਰ ਫੋਨ ਆ ਜਾਣਾ ਕਿਤੋਂ ਕਿ ਚਲੋ ਭਾਈ ਫਲਾਣੀ ਜਗ੍ਹਾ ਤੇ ਮੀਟਿੰਗ ਕਰਨੀ ਹੈ। ਤਾਂ ਕੀ ਹੋਇਆ, ਬੱਚੇ ਸਕੂਲ ਜਾਣੋਂ ਹਟ ਗਏ। ਮੈਡਮ ਦਾ ਸਕੂਲੋਂ ਫੋਨ ਆਉਣਾ ਕਿ ਤੁਸੀਂ ਭਾਈ ਬੱਚੇ ਪੜ੍ਹਾਉਣੇ ਆ ਕਿ ਨਹੀਂ? ਤਾਂ ਮੈਨੂੰ ਘਰ ਵਾਲੀ ਫੋਨ ਕਰਦੀ ਕਿ ਤੁਸੀਂ ਬੱਚੇ ਪੜ੍ਹਾਉਣੇ ਕਿ ਨਹੀਂ? ਮੈਂ ਕਿਹਾ ਦੇਖੋ, ਹੁਣ ਮੈਂ ਤਾਂ ਜਿਹੜੇ ਰਾਹ ਪੈਣਾ ਸੀ ਪੈ ਗਿਆ, ਮੇਰੀ ਤੁਸੀਂ ਹੁਣ ਉਮੀਦ ਨਾ ਰੱਖੋ। ਬੱਚਿਆਂ ਨੂੰ ਪੜ੍ਹਾਉਣਾ ਤੂੰ ਪੜ੍ਹਾ ਲੈ, ਨਹੀਂ ਪੜ੍ਹਾਉਣਾ ਤਾਂ ਕੋਈ ਨਹੀਂ, ਦੋ ਢੋਲ ਹੋਰ ਪਾ ਲਾਂਗੇ।
ਕੋਈ ਪਰਵਾਹ ਨਹੀਂ। ਪਰ ਅੱਜ ਸਾਥੀਓ ਢੋਲ ਪਾਉਣ ਦੀ ਲੋੜ ਨਹੀਂ ਪਈ। ਅੱਜ ਮੇਰਾ ਬੇਟਾ ਹਾਈ ਕੋਰਟ ਦੇ ਵਿੱਚ ਐਡਵੋਕੇਟ ਹੈ ਔਰ ਜੱਜ ਦੀ ਤਿਆਰੀ ਕਰ ਰਿਹਾ ਹੈ। ਦੂਜਾ ਮੁੰਡਾ ਮੇਰਾ M A double B Ed ਹੈ ਔਰ ਪ੍ਰਾਪਰਟੀ ਦਾ ਨਾਲ ਕੰਮ ਕਰਦਾ ਹੈ ਔਰ ਡੈਰੀ ਦਾ ਕੰਮ ਵੀ ਅਸੀਂ ਚਲਾਉਂਦੇ ਹਾਂ। ਕਿਸੇ ਗੱਲ ਦੀ ਕਮੀ ਨਹੀਂ ਰਹੀ, ਕਿਉਂਕਿ ਸੇਵਾ ਕੀਤੀ ਹੈ, ਸੱਚੇ ਦਿਲੋਂ ਕੀਤੀ ਹੈ। ਮੈਨੂੰ ਪਤਾ ਹੈ ਜਦੋਂ ਅਸੀਂ ਧਰਨਿਆਂ ਤੇ ਬੈਠਦੇ ਸੀ ਮਟਕਾ ਚੌਂਕ ਦੇ ਵਿੱਚ, ਉੱਤੋਂ ਸੂਰਜ ਦੀ ਸੇਕ, ਥੱਲੋਂ ਸੜਕਾਂ ਦੀ ਸੇਕ ਤੇ ਗਲਾਂ ਦੇ ਵਿੱਚ ਫੁੱਲਾਂ ਦੇ ਹਾਰ ਤੇ ਭੁੱਖ ਹੜਤਾਲ ਤੇ ਬੈਠੇ ਹੁੰਦੇ, ਤਾਂ ਫਿਰ ਸਾਨੂੰ ਪਤਾ ਸੀ, ਉਹ ਯਾਦ ਹੈ ਨਰੇਸ਼ਵਰ ਬੈਠੇ ਆ, ਫੌਜੀ ਵਗੈਰੇ ਨੇ, ਚਰਨਦਾਸ ਵਗੈਰੇ ਹੁੰਦੇ ਸੀ, ਸਭ ਨੂੰ ਪਤਾ ਹੈ। ਤਾਂ ਇੱਕ ਵਿੱਚ ਕੁਝ ਸਾਡੇ ਇਹੋ ਜਿਹੇ ਸਾਥੀ ਵੀ ਸੀ, ਅਸੀਂ ਤਾਂ ਭੁੱਖ ਹੜਤਾਲ ਤੇ ਹੁੰਦੇ ਸੀ ਤੇ ਉਹ ਤਿੰਨ ਨਹੀਂ ਵੱਜਦਾ ਸੀ ਤੇ ਠੇਕਾ ਭਾਲਣ ਲੱਗ ਜਾਂਦੇ ਸੀ ਕਿ ਸ਼ਰਾਬ ਚੰਡੀਗੜ੍ਹ ਦੀ ਬਹੁਤ ਮਸ਼ਹੂਰ ਹੈ। ਉਹ ਅਸੀਂ ਕਹਿੰਦੇ ਸੀ, ਸੱਜਣੋ ਕਿਉਂ ਮਰਵਾਉਂਦੇ ਹੋ ਸਾਥੀਓ ਸਾਨੂੰ, ਇੱਥੇ ਚੰਡੀਗੜ੍ਹ ਦੀ ਪੁਲਿਸ ਰਾਤ ਨੂੰ ਚੱਕ ਕੇ ਲੈ ਜਾਂਦੀ ਹੈ ਤੇ ਡਾਕਟਰਾਂ ਦੀ ਟੀਮ ਆ ਕੇ ਮੁਆਇਨਾ ਕਰਦੀ ਹੈ, ਤੁਸੀਂ ਹਟ ਜਾਓ ਇਹਨਾਂ ਕੰਮਾਂ ਤੋਂ। ਜੇ ਆਪਾਂ ਦੋਧੀਆਂ ਨੂੰ ਪਤਾ ਲੱਗ ਗਿਆ ਕਿ ਭੁੱਖ ਹੜਤਾਲ ਤੇ ਬਹਿ ਕੇ ਦਾਰੂ ਪੀਂਦੇ ਨੇ, ਤਾਂ ਸਾਥੀਓ ਛਿੱਤਰ ਉਧਰੋਂ ਤਾਂ ਪੈਣੇ ਹੀ ਪੈਣੇ, ਇੱਧਰੋਂ ਵੀ ਪੈਣਗੇ। ਤਾਂ ਇਸ ਕਰਕੇ ਬੜੀਆਂ ਲੰਮੀਆਂ ਸਟੋਰੀਆਂ ਨੇ, ਬੜੀ ਕਹਾਣੀਆਂ, ਜੇ ਮੈਂ ਸਾਰਾ ਸਮਾਂ ਲਵਾਂ ਤਾਂ ਮੇਰੇ ਖਿਆਲ ਬਹੁਤ ਚਾਹੀਦਾ। ਮੈਂ ਮੈਨੂੰ ਮਾਣ ਬਖਸ਼ਿਆ ਹੈ ਕਿਉਂਕਿ ਇਹ ਜ਼ਿਲ੍ਹਾ ਬਠਿੰਡਾ ਨੇ, ਰਾਮਪੁਰਾ ਨੇ, ਬੜੇ ਹੀ ਜ਼ਿਲ੍ਹਿਆਂ ਨੇ ਮੈਨੂੰ ਸਤਿਕਾਰ ਦਿੱਤਾ ਹੈ। ਮੈਂ ਤੁਹਾਡਾ ਬਹੁਤ ਹੀ ਜੀ ਛੋਟਾ ਜਿਹਾ ਭਰਾ, ਤੁਹਾਡੀ ਸੇਵਾ ਕਰਦਾ ਰਿਹਾ, ਜਿੰਨੇ ਸਾਲ ਵੀ ਸੇਵਾ ਕੀਤੀ, ਪਰ ਮੈਂ ਅੱਜ ਇਹ ਦਾਅਵੇ ਨਾਲ ਕਹਿੰਦਾ ਕਿ ਮੈਂ ਢਾਹ ਨਹੀਂ ਲੱਗਣ ਦਿੱਤੀ। ਜਿੱਥੇ ਵੀ ਮੇਰੀ ਡਿਊਟੀ ਲੱਗ ਗਈ, ਚਾਹੇ ਪਿੱਛੋਂ ਕੁਛ ਮਰਜ਼ੀ ਹੋ ਗਿਆ, ਕਿਉਂਕਿ ਜੋ ਡੇਅਰੀ ਬੋਰਡ ਦਾ ਪ੍ਰੋਗਰਾਮ ਸੀ ਉਹ ਵੀ ਅਸੀਂ ਇਕੱਠੇ ਲੜਿਆ। ਉਸ ਤੋਂ ਬਾਅਦ ਆ ਸੈਂਪਲਿੰਗ ਦਾ ਸੀਗਾ, ਪਹਿਲਾਂ ਹੁੰਦਾ ਸੀ ਸੈਂਪਲ ਫੇਲ ਤੇ ਸਿੱਧਾ ਹੀ ਕੇਸ ਕੋਰਟ ਦੇ ਵਿੱਚ ਤਰੀਕਾ ਖਾਓ। ਉਸ ਤੋਂ ਬਾਅਦ ਅਸੀਂ ਸੰਘਰਸ਼ ਲੜ ਕੇ ਇਹ ਕਰਵਾਇਆ ਕਿ ਜੇ ਸਾਡੀ ਮਾਮੂਲੀ ਜਿਹੀ ਫੈਟ ਘਟ ਗਈ ਜਾਂ ਗ੍ਰੈਵਿਟੀ ਘਟ ਗਈ ਤੇ ਸਾਡਾ ਤਿੰਨ ਤਿੰਨ ਸਾਲ ਕੇਸ ਲੜਦੇ ਰਹੀਏ, ਉਹ ਸਾਨੂੰ ਉਸ ਦੀ ਕੋਈ ਦੋ ਚਾਰ ਪੰਜ ਸਾਲ ਪੰਜ ਹਜ਼ਾਰ ਦੀ ਸਜ਼ਾ ਦੇ ਦਿਓ। ਇਹ ਏਟੀਐਮ ਦੇ ਏਡੀਐਸਐਮ ਦੇ ਚਲਾ ਗਿਆ ਕੇਸ, ਤਾਂ ਕਰਕੇ ਹੁਣ ਉਹ ਆਪਣੇ ਕੇਸ ਉਧਰ ਨਹੀਂ ਜਾਂਦੇ ਕੋਰਟ ਦੇ ਵਿੱਚ। ਜੇ ਨਿਰਾ ਹੀ ਕੋਈ ਵੱਡਾ ਹੈ ਤਾਂ ਕੋਈ ਸਿੰਥੈਟਿਕ ਕੇਸ ਆ ਗਿਆ ਤਾਂ ਕੋਰਟ 'ਚ ਜਾਂਦਾ ਹੈ, ਨਹੀਂ ਤਾਂ ਏਡੀਸੀ ਸਾਹਿਬ ਦੇ ਕੇਸ ਲੱਗ ਗਿਆ, ਪੰਜ ਦਸ ਹਜ਼ਾਰ ਦੀ ਸਜ਼ਾ ਹੋ ਗਈ, ਚਲੋ ਠੀਕ ਹੈ। ਇਹ ਸੰਘਰਸ਼ ਲੜ ਕੇ ਲਿਆ ਹੈ, ਸਮਝ ਆਈ ਕਿ ਨਾ? ਐਵੇਂ ਕੁਛ ਨਹੀਂ ਮਿਲਦਾ, ਬਿਨਾਂ ਰੋਏ ਤੋਂ ਮਾਂ ਦੁੱਧ ਵੀ ਨਹੀਂ ਦਿੰਦੀ। ਤਾਂ ਮੈਂ ਬਾਈ ਸੁਖਦੇਵ ਸਿੰਘ ਦੀ ਗੱਲ ਦੇ ਨਾਲ ਪੂਰਾ ਸਹਿਮਤ ਹਾਂ ਕਿ ਅੱਜ ਆਪਾਂ ਨੂੰ ਇਹ ਲੋੜ ਕਿਉਂ ਪਈ, ਕਿਉਂਕਿ ਬਾਈ ਚਾਰ ਸਾਢੇ ਚਾਰ ਸਾਲ ਹੋ ਗਏ ਕਿਸੇ ਸ਼ਹਿਰ ਦੇ ਵਿੱਚ, ਕਿਸੇ ਮੰਡੀ ਦੇ ਵਿੱਚ ਕੋਈ ਮੀਟਿੰਗ ਨਹੀਂ, ਕੋਈ ਕੁਛ ਗੱਲਬਾਤ ਨਹੀਂ। ਤਾਂ ਅੱਜ ਕੀ ਹੋਇਆ ਕਿ ਅੱਜ ਫਿਰ ਦੁੱਧ ਦੀ ਡਰਮ ਮੂੰਹ ਤੇ ਮਾਰਨ ਨੂੰ ਫਿਰਦੇ ਆ। ਕਿਉਂ? ਕਿਸੇ ਵੇਲੇ ਚ ਬਾਈ ਜੀ ਦੋਧੀ ਦੋਧੀ ਦਾ ਦੁਸ਼ਮਣ ਹੁੰਦਾ ਸੀ, ਅਸੀਂ ਪ੍ਰਧਾਨ ਹੁੰਦੇ ਸੀ, ਸਾਡੇ ਕੋਲੇ ਮੈਸੇਜ ਆਉਂਦਾ ਹੁੰਦਾ ਸੀ, ਸ਼ਿਕਾਇਤ ਆਉਂਦੀ ਹੁੰਦੀ ਸੀ ਕਿ ਬਾਈ ਫਲਾਣੇ ਦੋਧੀ ਨੇ ਮੇਰਾ ਦੁੱਧ ਚੁੱਕ ਲਿਆ, ਫਲਾਣੇ ਦੋਧੀ ਨੇ ਮੇਰਾ ਦੁੱਧ ਚੁੱਕ ਲਿਆ। ਤਾਂ ਅੱਜ ਉਹ ਦੁੱਧ ਚੁੱਕਣ ਦੀ ਲੋੜ ਨਹੀਂ। ਅੱਜ ਤਾਂ ਇਹ ਕਹਿੰਦਾ ਸ਼ੁਕਰ ਹੋਇਆ ਮੇਰੇ ਕੋਲੋਂ ਵੀਹ ਕਿਲੋ ਹੋਰ ਗਿਆ, ਚਲਾ ਚੰਗਾ ਹੋ ਗਿਆ, ਮੈਂ ਬਚ ਗਿਆ। ਇਹ ਨੌਬਤ ਹੈਗੀ ਕਿ ਨਹੀਂ ਬਾਈ ਜੀ?
ਉਹ ਕੀ ਰੇਟ ਹੈ? ਚਾਰ ਹਜ਼ਾਰ ਇਕਤਾਲੀ ਸੌ ਰੇਟ ਹੈ। ਦੱਸੋ, ਪੰਜ ਪਿੰਡੋਂ ਜੇ ਜ਼ਿਮੀਂਦਾਰ ਜੱਟ ਤੇ ਕਿਸੇ ਦੁੱਧ ਕਹਿ ਦਈਏ ਤੀਹ ਰੁਪਏ, ਚਾਲੀ ਰੁਪਏ, ਤੀਹ ਰੁਪਏ, ਤੇ ਅੱਗੋਂ ਕਹਿੰਦੇ ਖੜ ਜਾ ਤੂੰ, ਭੈਣ ਚੋ ਸਾਡੀਆਂ ਮੱਝਾਂ ਨੂੰ ਤੁਸੀਂ ਪੱਠੇ ਪਾ ਕੇ ਗਏ ਹੋ, ਖੜ ਜਾਓ, ਤੁਹਾਨੂੰ ਦਿੰਦੇ ਹਾਂ ਤੀਹ ਰੁਪਏ ਕਿਲੋ ਦੁੱਧ। ਤਾਂ ਇਸ ਕਰਕੇ ਸਾਥੀਓ, ਅੱਜ ਬੜੀ ਲੋੜ ਆਪ ਨੂੰ ਏਕੇ ਦੀ। ਮੈਂ ਜਿਸ ਕਿਸੇ ਦਾ ਪ੍ਰਧਾਨ ਦਾ ਨਾਮ ਮੇਰੇ ਕੋਲ, ਮੈਂ ਆਪਣੇ ਆਪ ਨਹੀਂ ਚੁਣਿਆ ਔਰ ਨਾ ਕਿਸੇ ਦੀ ਮਾਈ ਦੀ ਚਾਲ ਇਹ ਚਾਲ ਹੈ ਵੀ ਕੋਈ ਆਪਣੇ ਆਪ ਨਾ ਚੁੱਕ ਲਵੇ। ਸਾਰੇ ਜਿੰਨੇ ਸਟੇਜ ਤੇ ਬਿਰਾਜਮਾਨ ਨੇ ਮੇਰੇ ਸਾਥੀ, ਇਹਨਾਂ ਵੱਲੋਂ ਸਹਿਮਤੀ ਮਿਲੀ ਹੈ ਔਰ ਮੈਂ ਉਸ ਉਸ ਵੀਰ ਦਾ, ਉਸ ਸਾਥੀ ਦਾ ਨਾਂ ਅਨਾਉਂਸਮੈਂਟ ਕਰਨ ਲੱਗਿਆ। ਸਾਰੇ ਵੀਰ ਮੇਰੇ ਸਾਥੀਓ, ਤੁਸੀਂ ਉਸ ਦੇ ਉੱਤੇ ਪਹਿਰਾ ਦੇਣਾ, ਉਸ ਦਾ ਸਾਥ ਦੇਣਾ। ਔਰ ਬਾਕੀ ਅਗਲੀ ਗੱਲ, ਅਸੀਂ ਉਸ ਸਾਥੀ ਨੂੰ ਫਿਰ ਛਿੰਦਾ ਜੀ ਤਰ੍ਹਾਂ ਕਹਿਣ ਲੱਗਿਆ, ਮੇਰੇ ਵੱਡੇ ਭਾਈ ਨੇ ਛਿੰਦਾ ਜੀ ਰਾਮਪੁਰੇ ਤੋਂ, ਜਦੋਂ ਮੈਂ ਪੰਜਾਬ ਦੀ ਪ੍ਰਧਾਨਗੀ ਸੰਭਾਲੀ ਸੀ, ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸੀ। ਤਾਂ ਮੈਂ ਹੁਣ ਵੀ ਇਹਨਾਂ ਦੀ ਜ਼ਬਾਨ ਤੇ, ਇਹਨਾਂ ਨੇ ਕਿਹਾ ਕਿ ਭਾਈ ਚੋਣ ਕਰਨੀ ਹੈ, ਤੁਸੀਂ ਜ਼ਰੂਰ ਪਹੁੰਚੋ ਪੁਰਾਣੇ ਸਾਥੀ। ਤੇ ਮੈਂ ਕਿਹਾ ਵੱਡੇ ਭਾਈ ਦਾ ਹੁਕਮ ਹੈ, ਹਾਲਾਂਕਿ ਮੈਂ ਹੁਣ ਸਰਗਰਮ ਵੀ ਨਹੀਂਗਾ, ਨਾ ਮੇਰੇ ਕੋਲ ਇੰਨਾ ਟਾਈਮ ਹੈ, ਕਿਉਂਕਿ ਹੁਣ ਨਵੇਂ ਮੁੰਡੇ ਹੈ, ਨਵੇਂ ਮੁੰਡਿਆਂ ਨੂੰ ਟਾਈਮ ਮੌਕਾ ਦੇਣਾ ਚਾਹੀਦਾ। ਅਸੀਂ ਤਾਂ ਆਲੇ ਟਾਈਮ ਤੇ ਟਪਾ ਲਿਆ ਕੰਮ, ਹੁਣ ਅਸੀਂ ਨਵੇਂ ਸਾਥੀਆਂ ਨੂੰ ਟਾਈਮ ਦੇਣਾ ਚਾਹੁੰਦੇ ਹਾਂ। ਤਾਂ ਮੈਂ ਉਸ ਸਾਥੀ ਦਾ ਨਾਲ ਅਨਾਉਂਸਮੈਂਟ ਕਰਾਂਗਾ ਔਰ ਨਾਲ ਉਹਨੂੰ ਇਹ ਵੀ ਕਹਾਂਗਾ ਕਿ ਜਿਹੜੀ ਗੱਲ ਸੁਖਦੇਵ ਨੇ ਕਹੀ ਹੈ, ਮੈਨੂੰ ਕਹਿਣੀ ਨਾ ਪਵੇ। ਸਮਝ ਗਏ ਬਾਈ ਜੀ ਇਸ਼ਾਰਾ? ਤਾਂ ਇਸ ਕਰਕੇ ਕੰਮ ਕਰੇ, ਅਸੀਂ ਤੁਹਾਡੇ ਨਾਲ ਹੈ। ਜਿਹੜੀ ਮਰਜ਼ੀ ਮੰਡੀ ਦੇ ਵਿੱਚ ਆ ਕੇ ਧਰਨਾ ਲਾ ਲਿਆ ਜੇ ਤੁਸੀਂ। ਇੱਕ ਫੂਡ ਇੰਸਪੈਕਟਰ ਕੀ, ਡੀਐਚਓ ਕੀ, ਜੇ ਸਿਵਲ ਸਰਜਨ ਨੂੰ ਉਹਨਾਂ ਗੱਲ ਤੋਂ ਫੜ ਕੇ ਖਿੱਚ ਲਈਏ ਤਾਂ ਕਿਹਾ ਜਾਏ। ਹੋਰ ਦੱਸੋ, ਐਡੀ ਕਿਹੜੀ ਗੱਲ ਹੈ? ਮੈਂ ਮੀਡੀਆ ਵਾਲੇ ਸਾਥੀ ਖੜੇ ਆ, ਇੱਕ ਮੀਡੀਆ ਵਾਲੇ ਨੇ ਸਾਡੇ ਖਿਲਾਫ ਖਬਰ ਲਾਤੀ ਸੀ ਤੇ ਮੇਰੇ ਫੂਡ ਇੰਸਪੈਕਟਰ ਕਹਿਣ ਲੱਗਿਆ ਵੀ ਸੁਖੀਜਾ ਜੀ, ਆਹ ਖਬਰਾਂ ਲੱਗੀ ਜਾਂਦੀਆਂ। ਮੈਂ ਸਵੇਰੇ ਆ ਜੀ, ਉਲਟ ਲੱਗੀ ਹੋਊਗੀ। ਉਸੇ ਪ੍ਰੈਸ ਰਿਪੋਰਟਰ ਤੋਂ ਹੋਰ ਦੱਸ, ਕਹਿੰਦਾ ਕਿਹੜੀ ਅਖਬਾਰ ਦਾ? ਮੈਂ ਕਿਹਾ ਭਾਵੇਂ ਕਿਸੇ ਅਖਬਾਰ ਦਾ ਹੋਵੇ, ਪੰਜਾਬ ਕੇਸਰੀ, ਜਗਬਾਣੀ ਦਾ। ਅਗਲੇ ਦਿਨ ਉਹਨੂੰ ਗੱਲ ਤੋਂ ਫੜ ਲਿਆ ਸੀ। ਮੈਂ ਸਵੇਰੇ ਖਬਰ ਲਾ, ਖੰਡਨ ਕਰ ਉਸ ਖਬਰ ਦਾ ਤੂੰ, ਜੇ ਨਹੀਂ ਤਾਂ ਅਗਲਾ ਹਿਸਾਬ ਲਾ ਲੈ, ਸਵੇਰੇ ਤੇਰੇ ਘਰ ਦੇ ਅੱਗੇ ਅਸੀਂ ਘੜੇ ਭੰਨਾਂਗੇ, ਪਤਾ ਲੱਗ ਜੂ ਤੈਨੂੰ। ਤਾਂ ਬਾਈ ਜੀ, ਉਸ ਪ੍ਰੈਸ ਰਿਪੋਰਟਰ ਨੇ ਅਗਲੇ ਦਿਨ ਉਸ ਖਬਰ ਦਾ ਖੰਡਨ ਕੀਤਾ ਸੀ। ਤਾਕਤ ਹੋਣੀ ਚਾਹੀਦੀ, ਹਿੰਮਤ ਹੋਣੀ ਚਾਹੀਦਾ, ਜਨੂਨ ਹੋਣਾ ਚਾਹੀਦਾ। ਤਾਂ ਸਾਥੀਓ, ਇਹ ਜਨੂਨ ਦੇ ਨਾਲ ਮੈਂ ਹੁਣ ਉਸ ਸਾਥੀ ਦਾ ਅਨਾਉਂਸਮੈਂਟ ਕਰਨ ਲੱਗਿਆ ਨਾ, ਤਾਂ ਸਾਰੇ ਤੁਸੀਂ ਤਗੜੇ ਹੋ ਕੇ ਗੱਜ ਕੇ ਨਾਰਾ ਵੀ ਲਾਣਾ। ਤਾਂ ਉਹ ਸਾਥੀ ਹੈ ਤੁਹਾਡੇ ਤੁਹਾਡੇ ਵਿੱਚੋਂ ਹੀ ਮੇਰਾ ਛੋਟਾ ਭਾਈ ਹਰਜਿੰਦਰ ਸਿੰਘ ਢਿੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਸਾਥੀ, ਸਤਿ ਸ੍ਰੀ ਅਕਾਲ। ਸਾਥੀਓ, ਹਾਰਾਂ ਦੇ ਨਾਲ ਢਿੱਲੋਂ ਸਾਹਿਬ ਦਾ ਸਵਾਗਤ ਕਰਨਾ। ਔਰ ਮੈਂ ਇੱਕ ਹੋਰ ਗੱਲ ਕਹਾਂਗਾ, ਢਿੱਲੋਂ ਸਾਹਿਬ ਅਗਲੀ ਬਾਟੀ ਦੀ ਜ਼ਿੰਮੇਵਾਰੀ।
ਹੈਲੋ ਹੈਲੋ, ਹੁਣ ਮੈਂ ਜੋ ਹਾਰਾਂ ਦੇ ਨਾਲ ਸਾਰਿਆਂ ਨੂੰ ਇਹ ਕਰਾਂਗਾ ਕਿ ਢਿੱਲੋਂ ਸਾਹਿਬ ਦੇ ਹਾਰ ਪਾਣ ਔਰ ਉਸ ਤੋਂ ਬਾਅਦ ਖਾਣਾ ਖਾ ਕੇ ਔਰ ਬੜੇ ਪਿਆਰ ਦੇ ਨਾਲ, ਬੜੇ ਆਰਾਮ ਦੇ ਨਾਲ ਕਿਸੇ ਨੇ। ਦੋਧੀ ਯੂਨੀਅਨ ਜਿੰਦਾਬਾਦ। ਹਾਰ ਪਾਓ ਬਾਈ ਜੀ। ਔਰ ਢਿੱਲੋਂ ਸਾਹਿਬ, ਇਹ ਸਾਰੇ ਤੁਹਾਡੇ ਨਾਲ, ਤੁਹਾਡੇ ਤੇ ਵਿਸ਼ਵਾਸ ਕੀਤਾ ਹੈ ਤੇ ਤੁਸੀਂ ਜਿੱਥੇ ਮਰਜ਼ੀ ਆਓ।
Hello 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 hello. ਸੋ ਸਾਥੀਓ, ਜਿੰਨੇ ਵੀ ਮੇਰੇ ਸਤਿਕਾਰਯੋਗ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦੇ ਸਾਬਕਾ ਸੂਬਾ ਪ੍ਰਧਾਨ, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਦਾਸ ਨੂੰ ਇਹ ਮਾਣ ਬਖਸ਼ਿਆ। ਸੋ ਬਾਕੀ ਗੱਲਾਂ ਆਪਾਂ ਬਾਅਦ ਚ ਕਰਾਂਗੇ। ਮੈਂ ਇਹ ਗੱਲ ਕਹਿਣੀ ਕਹਿ ਦੇਣੀ ਚਾਹਣਾਗਾ, ਜੋ ਸੁਖਦੇਵ ਜੀ ਵੱਲੋਂ ਵੀ ਕਿਹਾ ਗਿਆ ਕਿ ਜੋ ਤੁਸੀਂ ਮੈਨੂੰ ਇਹ ਦੋਧੀ ਸਾਥੀਆਂ ਦੇ ਹਿੱਤਾਂ ਲਈ ਪਹਿਰਾ ਦੇਣ ਲਈ ਜ਼ਿੰਮੇਵਾਰੀ ਦੇ ਰਹੇ ਹੋ, ਮੇਰੇ ਵੱਲੋਂ ਕਦੇ ਨਾ ਹੀ ਤਾਂ ਪਰਚਿਆਂ ਦੀ ਪਰਵਾਹ ਕੀਤੀ ਗਈ ਹੈ ਤੇ ਨਾ ਹੀ ਕੀਤੀ ਜਾਵੇਗੀ। ਅਤੇ ਦੂਜੀ ਗੱਲ, ਮੇਰੀ ਇਹ ਦਿਲੀ ਇੱਛਾ ਹੈਗੀ, ਕਿਉਂਕਿ ਚਲੋ ਠੀਕ ਹੈ, ਪੁਰਾਣੇ ਆਗੂ ਹੈ, ਸਾਡੇ ਸੀਨੀਅਰ ਹੈ, ਇਹਨਾਂ ਨੇ ਆਪਦੇ ਪਿੰਡੇ ਦੇ ਆਪਾਂ ਕਹਿ ਲਈਏ ਵੀ ਸਾਡੇ ਦੋਧੀਆਂ ਦੇ ਹਿੱਤਾਂ ਨੂੰ ਬਚਾਉਣ ਲਈ ਸੰਤਾਪ ਭੋਗਿਆ। ਸੋ ਮੈਂ ਆਪਣੇ ਸਾਥੀਆਂ ਨੂੰ ਕਹਿਣਾ ਚਾਹਣਾਗਾ ਕਿ ਮੈਂ ਆਪਦੇ ਹਾਰ ਪਵਾਉਣ ਨਾਲੋਂ ਪਹਿਲਾਂ ਸਾਡੇ ਸਤਿਕਾਰਯੋਗ ਜੋ ਇੱਥੇ ਸਰਦਾਰ ਗੁਰਦੇਵ ਸਿੰਘ ਜੀ ਫੌਜੀ, ਜਿਨ੍ਹਾਂ ਨੇ ਦੋਧੀ ਡੇਅਰੀ ਯੂਨੀਅਨ ਦੀਆਂ ਆਪਾਂ ਕਹੀਏ ਵੀ ਜੜ੍ਹਾਂ ਲਾਈਆਂ ਗਈਆਂ, ਉਹਨਾਂ ਨੂੰ ਸਨਮਾਨਿਤ ਕਰਨਾ ਚਾਹਾਂਗਾ। ਉਹਨਾਂ ਦੇ ਹਾਰ ਪਾ ਕੇ ਮੈਂ ਸਨਮਾਨਿਤ ਕਰਾਂਗਾ, ਕਿਉਂਕਿ ਇਹ ਪ੍ਰਧਾਨਗੀ ਮੇਰੀ ਨਹੀਂ, ਇਹ ਉਹਨਾਂ ਸਤਿਕਾਰਯੋਗ ਲੀਡਰਾਂ ਦੀ ਹੈ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ, ਮੈਨੂੰ ਇਹ ਮਾਣ ਬਖਸ਼ਿਆ। ਅਤੇ ਉਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਭਾਸ਼ ਚੰਦ ਸੀਜਾ ਜੀ, ਜੋ ਲਗਭਗ ਪੰਜ ਛੇ ਜਣਿਆਂ ਦੀ ਨਾਲ ਟੀਮ ਲੈ ਕੇ ਇੱਥੇ ਇਸ ਇਜਲਾਸ ਦੇ ਵਿੱਚ ਪਹੁੰਚੇ ਆ ਤੇ ਉਹਨਾਂ ਵੱਲੋਂ ਵੀ ਜਿਹੜਾ ਇਹ ਮੈਨੂੰ ਮਾਣ ਬਖਸ਼ਿਆ ਗਿਆ ਹੈਗਾ, ਉਹਨਾਂ ਨੂੰ ਜਿਹੜਾ ਹੈਗਾ ਗਾ ਇਹ ਸਨਮਾਨ ਦਿੱਤਾ ਜਾਵੇਗਾ। ਅਤੇ ਸਾਡੇ ਪੁਰਾਣੇ ਆਗੂ ਸਰਦਾਰ ਸੋਹਣ ਸਿੰਘ ਜੀ ਭੁੱਚੋ, ਜਿਨ੍ਹਾਂ ਨੇ ਵੀ ਲਗਭਗ ਗਿਆਰਾਂ ਸਾਲ ਇਸ ਜਥੇਬੰਦੀ ਦੀ ਸੂਬਾ ਕਮਾਂਡ ਦੀ ਨੁਮਾਇੰਦਗੀ ਕਰੀ ਹੈ, ਉਹਨਾਂ ਨੂੰ ਵੀ ਹਾਰ ਪਾ ਕੇ ਸਨਮਾਨਿਤ ਕੀਤਾ ਜਾਵੇਗਾ, ਮੰਚ ਤੇ ਰਹਿਣਾ। ਅਤੇ ਛਿੰਦਾ ਜੀ ਰਾਮਪੁਰੇ ਤੋਂ। ਸੋ ਸਾਰੇ ਹੀ ਜਿੰਨੇ ਵੀ ਇਹ ਪੁਰਾਣੇ ਆਗੂ ਆ, ਪਹਿਲਾਂ ਉਹਨਾਂ ਦਾ ਮਾਣ ਸਨਮਾਨ ਹੋਵੇਗਾ, ਉਸ ਤੋਂ ਬਾਅਦ ਜਿਹੜੇ ਸਾਥੀ ਮੰਨ ਲਾ ਤਿਆਰ ਖੜੇ ਆ ਉਹ ਮੰਨ ਲਾ ਸੁਖਦੇਵ ਜੀ ਹੋ ਗਏ ਜਿਵੇਂ।
ਇਹ ਬੋਲਣਗੇ ਭਰਾ ਸਾਡੇ, ਇਹਨਾਂ ਦੀ ਗੱਲ ਜ਼ਰੂਰ ਧਿਆਨ ਨਾਲ ਸੁਣੀ ਜਾਵੇ। ਇਹਨਾਂ ਨੇ ਪਹਿਲਾਂ ਵੀ ਬਹੁਤ ਸੋਹਣੇ ਵਿਚਾਰ ਦਿੱਤੇ ਆ। ਸੋ ਜਿਹੜੀ ਇਹ ਸਨਮਾਨ ਕਰਨ ਦੀ, ਹਾਰ ਪਾਉਣ ਦੀ ਪ੍ਰਥਾ ਕੀ, ਉਹ ਵੀ ਆਪਾਂ ਨਾਲ ਨਾਲ ਸ਼ੁਰੂ ਰੱਖਾਂਗੇ।
ਹਾਂਜੀ ਹਾਂਜੀ ਬਾਈ ਜੀ। ਹਾਂਜੀ।
ਸਾਡੇ ਪੁਰਾਣੇ ਸੀਨੀਅਰ ਆਗੂ ਜਿੰਨੇ ਵੀ ਮੰਨ ਲਾ ਸਾਬਕਾ ਆਗੂ, ਉਹਨਾਂ ਨੂੰ ਬੇਨਤੀ ਆ ਆਪਦਾ ਇੱਕ ਕਤਾਰ 'ਚ ਹੋਣ ਤੇ ਆਪਦਾ ਮਾਣ ਸਨਮਾਨ ਹੋਣ।
ਨਹੀਂ ਨਹੀਂ, ਉਹ ਮੇਰਾ ਦੂਜਾ ਨੰਬਰ ਹੈ ਨਹੀਂ, ਮਤਲਬ ਪੇਟੀ ਪੇਟੀਐਮ ਵਾਲਾ ਦੂਜਾ ਨੰਬਰ ਹੈ। ਨਹੀਂ, ਇਹ ਤਾਂ ਹੈ ਨਹੀਂ, ਚੱਲਦਾ ਹੀ ਨਹੀਂ ਇੱਥੇ ਜੀ।
ਪ੍ਰਧਾਨ ਜੀ, ਸ਼ਾਰਟਕਟ ਕਰ ਦਿਓ ਸਾਡਾ ਤਾਂ। ਤਾੜੀਆਂ ਮਾਰ ਦਿਓ ਜੀ।
ਨਹੀਂ ਨਹੀਂ, ਉਹ ਤਾਂ ਹੈ ਹੀ ਨਹੀਂ ਜੀ ਖਾਤਾ ਕੋਈ ਚੱਲਦਾ ਨਹੀਂ ਹੈ ਨਹੀਂ ਇੱਥੇ ਬਾਈ ਜੀ ਚੱਲਦਾ।
ਸਾਰੇ ਪੁਰਾਣੇ ਸਾਥੀਆਂ ਦਾ
ਇਹ ਤਾਂ ਚੱਲਦਾ ਹੀ ਨਹੀਂ ਨਾ। ਉਹ ਪ- ਪਤਾ ਕੀ ਗੱਲ ਹੈ, ਜਦੋਂ ਨੰਬਰ ਹੀ ਹੈ ਨਹੀਂ ਮੈਂ ਦਿੱਤਾ ਹੈ।
ਦੋਧੀ ਡੇਅਰੀ ਯੂਨੀਅਨ ਏਕਤਾ ਜਿੰਦਾਬਾਦ।
ਮੈਂ ਮੈਂ ਪ੍ਰੋਗਰਾਮ ਦੇ ਕਰਦਾ।
ਪ੍ਰਧਾਨ ਜੀ।
ਦੋਧੀ ਡੇਅਰੀ ਯੂਨੀਅਨ ਏਕਤਾ ਜਿੰਦਾਬਾਦ।
ਪ੍ਰਧਾਨ ਜੀ, ਇੱਧਰ ਗੌਰ ਕਰਿਓ ਮਾੜੀ ਜੀ।
ਸਾਥੀਆਂ ਦਾ ਏਕਾ ਜਿੰਦਾਬਾਦ। ਸਾਥੀਆਂ ਦਾ।